ਕਈ ਲੋਕ ਇੱਥੇ ਇੱਕ ਆਪਣੇ ਮਨ ਦਾ ਭਾਵ ਦੱਸਦੇ ਹਨ ਕਿ ਦੁੱਖ ਵੇਲੇ ਬਾਣੀ ਨਹੀਂ ਪੜ੍ਹੀ ਜਾਂਦੀ, ਜੀ ਨਹੀਂ ਕਰਦਾ। ਜਦੋਂ ਤੁਸੀਂ ਕਹਿੰਦੇ ਹੋ ਨਾ ਦੁੱਖ ਵੇਲੇ ਮੇਰਾ ਬਾਣੀ ਪੜ੍ਹਨ ਦਾ ਜੀ ਨਹੀਂ ਕਰਦਾ, ਉਸ ਵੇਲੇ ਤੁਸੀਂ ਬਾਣੀ ਨੂੰ ਦਵਾਈ ਸਮਝ ਕੇ ਖਾਣਾ ਸ਼ੁਰੂ ਕਰਦੇ ਹੋ। ਤੁਸੀਂ ਇਹ ਕਹੋ, ਨਹੀਂ, ਮੈਂ ਦਵਾਈ ਦੀ ਤਰ੍ਹਾਂ, ਔਖਦੀ ਦੀ ਤਰ੍ਹਾਂ ਬਾਣੀ ਨੂੰ ਖਾਣਾ ਹੈ। ਜੀ ਨਹੀਂ ਵੀ ਕਰ ਰਿਹਾ ਕੋਈ ਗੱਲ ਨਹੀਂ, ਪਰ ਜਿਹੜਾ ਬੰਦਾ ਜੀ ਨਹੀਂ ਕਰ ਰਿਹਾ ਤਾਂ ਵੀ ਦਵਾਈ ਖਾਂਦਾ ਹੈ, ਉਹਦਾ ਜੀ ਠੀਕ ਹੋ ਜਾਂਦਾ ਹੈ। ਉਹ ਫਿਰ ਸਭ ਕੁਝ ਖਾਣ ਪੀਣ ਜੋਗਾ ਦੁਬਾਰਾ ਹੋ ਜਾਂਦਾ ਹੈ, ਸਵਸਥ ਹੋ ਜਾਂਦਾ ਹੈ, ਅਰੋਗ ਹੋ ਜਾਂਦਾ ਹੈ। ਜਦੋਂ ਅਗਲੀ ਵਾਰ ਮਨ 'ਚ ਤੁਹਾਡੇ ਖਿਆਲ ਆਏਗਾ ਬਈ ਦੁੱਖ ਵੇਲੇ, ਤਕਲੀਫ ਵੇਲੇ ਬਾਣੀ ਪੜ੍ਹਨ ਦਾ ਵੀ ਜੀ ਨਹੀਂ ਕਰ ਰਿਹਾ, ਤੇ ਇਹ ਸੋਚਣਾ ਰੋਗ ਵੇਲੇ ਦਵਾਈ ਖਾਣ ਦਾ ਕਿਹੜਾ ਕੋਈ ਜੀ ਕਰਦਾ ਹੈ, ਪਰ ਖਾਣੀ ਪੈਂਦੀ ਹੈ, ਖਾਵਾਂਗੇ ਤੇ ਠੀਕ ਹੋਵਾਂਗੇ। ਤੇ ਸਾਨੂੰ ਆਪਣੇ ਆਪ ਨੂੰ ਇਹ ਸਮਝਾਉਣਾ ਪਵੇਗਾ, ਭਾਈ ਦਵਾਈ ਖਾਣੀ ਪਵੇਗੀ, ਬਾਣੀ ਪੜ੍ਹਨੀ ਪਵੇਗੀ ਜੇ ਮੈਂ ਠੀਕ ਹੋਣਾ ਹੈ ਤੇ। ਇਸ ਲਈ ਸਤਿਗੁਰੂ ਕਹਿੰਦੇ ਇਹਦਾ ਬਾਣੀ ਦਾ ਪੱਲਾ ਨਾ ਛੱਡੀਂ ਕਦੀ ਵੀ, ਛੱਡ ਦੇਵੇਂਗਾ ਤੇ ਰੁੱਲ ਜਾਏਗਾ। ਫੜੀ ਰੱਖੇਗਾ ਅਗਰ ਗੁਰੂ ਦਾ ਗੁਰਬਾਣੀ ਦਾ ਪੱਲਾ, ਤੇ ਭਟਕਿਆ ਹੋਇਆ ਵੀ ਸਹੀ ਰਸਤੇ ਤੇ ਆ ਜਾਵੇਗਾ।